ਸਰ, ਮੁੱਖ ਮੰਤਰੀ ਸਿਹਤ ਯੋਜਨਾ ਦਾ ਅੱਜ ਗੌਤਮ ਨਗਰ 'ਚ 3 ਨੰਬਰ ਗਲੀ 'ਚ ਕੈਂਪ ਲੱਗਾ ਹੈਗਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਸਰਕਾਰ ਵੱਲੋਂ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ 10 ਲੱਖ ਬੀਮੇ ਦੀ ਸ਼ੁਰੂਆਤ ਕੀਤੀ ਗਈ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਕੇਜਰੀਵਾਲ ਵੱਲੋਂ, ਸਾਡੇ ਲੋਕਲ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਜੀ ਵੱਲੋਂ। ਕੱਲ੍ਹ ਦਾ ਅਸੀਂ ਇੱਥੇ ਸਟਾਰਟ ਕੀਤਾ ਹੈ, ਬੜਾ ਰਿਸਪਾਂਸ ਮਿਲ ਰਿਹਾ, ਕਾਫੀ ਰਸ਼ ਆ। ਅੱਜ ਵੀ ਅਸੀਂ 100 ਤੋਂ ਉੱਪਰ ਪਰਚੀ ਕੱਟ ਚੁੱਕੀ ਇੱਥੇ। ਇਹ ਨਿਸ਼ੁਲਕ ਕੈਂਪ ਆ, ਇਹਦੇ ਵਿੱਚ ਕੋਈ ਇਹ ਨਹੀਂ ਕਿੰਨੀ ਉਮਰ ਹੈ ਕਿੰਨੀ ਨਹੀਂ। ਜੇ ਛੋਟਾ 18 ਸਾਲ ਤੋਂ ਉਹਦਾ ਵੀ ਬਣਨਾ, 5 ਸਾਲ ਦਾ ਬੱਚਾ ਉਹਦਾ ਵੀ ਬਣਨਾ, ਜੇ 60 70 ਸਾਲ ਦਾ ਉਹਦਾ ਵੀ ਬਣਨਾ, ਸਾਰੀ ਫੈਮਿਲੀ।
ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ ਜਿਹੜਾ ਬੰਦੇ ਨੂੰ ਕਰਨਾ ਚਾਹੀਦਾ?
ਇਹਦੇ ਵਿੱਚ ਆਧਾਰ ਔਰ ਵੋਟਰ ਕਾਰਡ ਚਾਹੀਦਾ ਜਿਹਨੇ ਬਣਾਉਣਾ ਉਹਦੀ ਸਾਰੀ ਫੈਮਿਲੀ ਦਾ। ਜੇ 18 ਸਾਲ ਤੋਂ ਥੱਲੇ ਬੱਚਾ ਮਾਈਨਰ ਆ, ਉਹਦਾ ਬਰਥ ਸਰਟੀਫਿਕੇਟ ਜਾਂ 10ਵੀਂ ਦਾ ਸਰਟੀਫਿਕੇਟ ਨਾਲ ਚਾਹੀਦਾ, ਨਾਲ ਆਧਾਰ ਕਾਰਡ ਚਾਹੀਦਾ ਜੀ।
ਕੋਈ ਫੋਟੋ ਵੀ ਚਾਹੀਦੀ ਹੈ?
ਨਹੀਂ, ਕੋਈ ਫੋਟੋ ਨਹੀਂ ਚਾਹੀਦੀ।
ਤੇ ਇਕੱਲੇ ਇਕੱਲੇ ਵਾਰਡ ਵਿੱਚ ਲੱਗਿਆ ਹੈ?
ਹਾਂ, ਸਾਰੇ ਵਾਰਡਾਂ 'ਚ ਲੱਗੇਗਾ ਜੀ।
ਤੇ ਜਿਹੜਾ ਆਨਲਾਈਨ ਕਾਰਡ ਨਿਕਲਦਾ, ਉਹਦਾ ਕੋਈ ਫੀਸ ਤਾਂ ਵਗੈਰਾ ਤਾਂ?
ਕੋਈ ਫੀਸ ਨਹੀਂ। ਇੱਥੇ ਪਰਚੀ ਕੱਟ ਰਹੀ ਉਹਦੀ ਫੀਸ ਨਹੀਂ, ਜਿਹੜੇ ਸੇਵਾ ਕੇਂਦਰ ਤੇ ਜਿਹੜੇ ਕਾਰਡ ਬਣਾ ਰਹੇ ਕੋਈ ਫੀਸ ਨਹੀਂ। ਜਿਹੜਾ ਜਿੰਨੇ ਕਾਰਡ ਬਣਨੇ ਸੇਵਾ ਕੇਂਦਰ ਨੂੰ ਆਟੋਮੈਟਿਕਲੀ ਸਰਕਾਰ ਨੇ ਉਹਦੇ ਖਾਤੇ 'ਚ ਪੈਸੇ ਪਾ ਦੇਣੇ ਆ, ਪਬਲਿਕ ਤੋਂ ਆਪਾਂ ਕੋਈ ਪੈਸਾ ਨਹੀਂ ਲੈਣਾ।
ਤੇ ਹੁਣ ਤੱਕ ਕਿੰਨੇ ਕੁ ਬਣ ਚੁੱਕੇ ਆ ਜੀ?
ਮੇਰੇ ਕੋਲ 100 ਅੱਜ ਬਣ ਚੁੱਕੇ, 50 ਕੱਲ੍ਹ ਬਣਾਏ ਸੀ। ਇਹ ਸ਼ੁਰੂਆਤ ਆ, ਕਾਫੀ ਅੱਛਾ ਰਿਸਪਾਂਸ ਆ ਲੋਕਾਂ ਦਾ।
ਤੇ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹ ਸੰਦੇਸ਼ ਹੈ ਜੀ, ਸਾਰੇ ਜਿਸ ਤਰ੍ਹਾਂ ਅਸੀਂ ਪਤਾ ਲੱਗਦਾ ਸੀ ਦੱਸ ਦੱਸ ਰਹੇ ਲੋਕਾਂ ਨੂੰ, ਅੱਗੇ ਵੱਧ ਤੋਂ ਵੱਧ ਆਪਣੇ ਜਿੰਨੇ ਵੀ ਸਾਰੇ ਕਾਰਡ ਬਣਾਉਣ ਤੇ ਇਹਦਾ ਫਾਇਦਾ ਲੈਣ। ਇਹਦੇ ਵਿੱਚ ਕੋਈ ਇਹ ਨਹੀਂ ਹੈ ਐਸਸੀ ਜਾਂ ਜਨਰਲ ਕਾਸਟ ਦਾ ਕੋਈ ਕੁਛ ਨਹੀਂ ਆ, ਕੋਈ ਅਮੀਰ ਗਰੀਬ ਦਾ ਨਹੀਂ, ਸਾਰੇ ਦੇ ਕਾਰਡ ਬਣਾ ਰਹੇ ਜੀ।